ਇਹ P W D ਦੀ ਸੜਕ ਹੈ ਔਰ ਜਿਹੜੀ ਕਿ ਇਹਦੀ ਆਪਣੇ ਚੌਂਕ ਤੋਂ ਲੈ ਕੇ ਪੈਟਰੋਲ ਪੰਪ ਤੋਂ ਅੱਗੇ ਤੱਕ ਇਹਦੀ ਲੰਬਾਈ ਦੋ ਦੋ ਪੁਆਇੰਟ ਸੱਠ ਕਿਲੋਮੀਟਰ ਹੈ ਤੇ ਵੀ ਸੱਠ ਮੀਟਰ ਹੈ, ਔਰ ਜਿਹੜੀ ਇਹ ਸੜਕ ਦਾ ਖਰਚਾ ਹੈ, ਦੋ ਕਰੋੜ ਦੀ ਲਾਗਤ ਦੇ ਨਾਲ ਜਿਹੜੀ ਕਿ ਇਹ ਸੜਕ ਬਣਾਈ।
ਬਸ ਭਾਜੀ, ਇਹੀ ਕਹਿਣਾ ਵੀ ਥੋੜਾ ਸਮਾਂ ਲੱਗ ਗਿਆ। ਜਿਹੜਾ ਟੈਕਨੀਕਲ ਦਾ ਚਲੋ ਡਿਪਾਰਟਮੈਂਟ ਦੇ ਅਫਸਰ ਆਇਆ, ਤੁਹਾਨੂੰ ਦੱਸਣਗੇ ਸਾਰਾ ਕੀ ਕਾਰਨ ਰਿਹਾ। ਸੋ ਗੱਲ ਇਹ ਹੈ ਵੀ ਬੜਾ ਲੋਕਾਂ ਨੇ ਪਰੇਸ਼ਾਨੀ ਝੱਲੀ ਸੜਕ ਦੀ ਪ੍ਰੋਬਲਮ ਕਰਕੇ। ਸੋ ਹੁਣ ਜਿਹੜੀ ਸੜਕ ਇੱਕ ਬਿਹਤਰੀਨ ਸੜਕ ਬਣਾ ਕੇ ਜਿਹੜੀ ਹੈ ਉਹ ਹਲਕਾ ਨਿਵਾਸੀਆਂ ਨੂੰ ਦੇਵਾਂਗੇ।
ਇਹ ਲੋਕਾਂ ਲਈ ਸੜਕ ਹੈ। ਜਿੱਦਾਂ ਕਿ ਐਮਐਲਏ ਸਾਹਿਬ ਨੇ ਦੱਸਿਆ, ਦੋ ਪੁਆਇੰਟ ਸੱਠ ਕਿਲੋਮੀਟਰ ਦੀ ਸਾਡੀ ਸੜਕ ਹੈ, ਸੱਤ ਮੀਟਰ ਦੀ ਚੌੜਾਈ ਹੋਏਗੀ ਤੇ ਸ- ਅ, ਇਹਦੇ ਨਾਲ ਪੰਜ ਸਾਲਾਂ ਦੀ ਮੇਨਟੇਨੈਂਸ ਹੈ। ਤੁਹਾਨੂੰ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਇਸ ਸੜਕ ਦੇ ਵਿੱਚ ਕੋਈ ਵੀ ਪੈਚ, ਕਿਸੇ ਵੀ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਆਊਗੀ।
ਪੰਜਾਬ ਨੂੰ ਜਿਹੜਾ ਸੀਐਮ ਸਾਹਿਬ ਨੇ ਰੰਗਲਾ ਪੰਜਾਬ ਬਣਾਉਣ ਵਾਸਤੇ ਜਿਹੜਾ ਸੁਪਨਾ ਲਿਆ ਹੈ, ਉਹਦੇ ਵਿੱਚ ਜਿਹੜਾ ਕਿ Balachaur ਨੂੰ ਜਿਹੜਾ ਕਿ ਉਹਨਾਂ ਨੇ ਐਡਾ ਵੱਡਾ ਯੋਗਦਾਨ ਦਿੱਤਾ ਹੈ। ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ-ਬਹੁਤ ਧੰਨਵਾਦ ਕਰਦੀ ਹਾਂ ਕਿ ਮੇਰੇ ਹਲਕੇ ਨੂੰ ਦੀ ਜਿਹੜੀ ਕਿ ਉਹਨਾਂ ਨੇ ਨੁਹਾਰ ਬਦਲਣ ਦਾ ਇੱਕ ਬਹੁਤ ਬੜਾ ਉਪਰਾਲਾ ਕੀਤਾ ਹੈ।
ਦੇਖੋ ਜੀ, ਪਹਿਲਾਂ ਤਾਂ ਜੀ ਹਾਲਾਤ ਬਹੁਤ ਬੁਰੇ ਆ ਜੀ। ਆਪਣੇ ਘਮੌਰ ਮੋੜ ਤੋਂ ਲੈ ਕੇ ਕਚਹਿਰੀਆਂ ਤੱਕ, ਅ, ਸਿਆਣੇ ਤੱਕ ਬਹੁਤ ਬੁਰਾ ਹਾਲ ਹੈ ਤੇ ਅੱਜ ਸਾਨੂੰ ਉਮੀਦ ਹੋਈ ਆ ਵੀ ਰੋਡ ਬਣੂਗਾ। ਐਮਐਲਏ ਸਾਹਿਬ ਨੇ ਭਰੋਸਾ ਜਤਾਇਆ ਵੀ ਅੱਜ ਉਦਘਾਟਨ ਵੀ ਹੋ ਰਿਹਾ। ਸਾਨੂੰ ਬਹੁਤ ਖੁਸ਼ੀ ਦੀ ਗੱਲ ਹੈ ਜੀ।